Punjab ਸਰਕਾਰ ਨੇ ਮੁੱਖ ਮੰਤਰੀ ਤੀਰਥ ਯਾਤਰਾ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਤਹਿਤ ਲਗਾਤਾਰ ਪੰਜਾਬ ਤੋਂ ਵੱਖ-ਵੱਖ ਜਥੇ ਤੀਰਥ ਯਾਤਰਾ ਲਈ ਜਾ ਰਹੇ ਨੇ ਤੇ ਇਸੇ ਦੇ ਚੱਲਦਿਆਂ ਅੱਜ ਹਲਕਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਸ਼ਰਧਾਲੂਆਂ ਦੇ ਪੰਜਵੇਂ ਜਥੇ ਨੂੰ ਰਵਾਨਾ ਕੀਤਾ। ਇਹ ਧਾਰਮਿਕ ਯਾਤਰਾ ਦੌਰਾਨ ਸ਼ਰਧਾਲੂ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਸ਼੍ਰੀ ਦਰਬਾਰ ਸਾਹਿਬ ਤੇ ਤਲਵੰਡੀ ਸਾਬੋ 'ਚ ਸ਼੍ਰੀ ਦਮਦਮਾ ਸਾਹਿਬ ਵਿਖੇ ਦਰਸ਼ਨਾਂ ਲਈ ਜਾਣਗੇ। ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਇਸ ਕਦਮ ਦਾ ਉਦੇਸ਼ ਸਾਰੇ ਧਰਮਾਂ ਦੇ ਲੋਕਾਂ ਨੂੰ ਬਰਾਬਰ ਦੇ ਮੌਕੇ ਪ੍ਰਦਾਨ ਕਰਨਾ ਹੈ। ਇਹ ਸੰਦੇਸ਼ ਦੇਣਾ ਹੈ ਕਿ ਪੰਜਾਬ ਸਰਕਾਰ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਉਹਨਾਂ ਕਿਹਾ ਕਿ ਬੇਸ਼ੱਕ ਟ੍ਰੇਨ ਨਾ ਮਿਲਣ ਕਰਕੇ ਸ਼ਰਧਾਲੂ ਸ਼੍ਰੀ ਹਜੂਰ ਸਾਹਿਬ ਵਿਖੇ ਦਰਸ਼ਨ ਕਰਨ ਨਹੀਂ ਜਾ ਸਕੇ, ਪਰ ਪੰਜਾਬ ਸਰਕਾਰ ਇਹ ਵਾਅਦਾ ਕਰਦੀ ਹੈ ਕਿ ਜੇਕਰ ਜਲਦ ਤੋਂ ਜਲਦ ਟ੍ਰੇਨਾਂ ਦਾ ਪ੍ਰਬੰਧ ਨਾ ਹੋਇਆ ਤਾਂ ਜਿੰਨੇ ਵੀ ਸ਼ਰਧਾਲੂ ਨੇ ਉਹਨਾਂ ਸ਼ਰਧਾਲੂਆਂ ਨੂੰ ਹਵਾਈ ਜਹਾਜ਼ ਰਾਹੀਂ ਯਾਤਰਾ ਕਰਵਾਈ ਜਾਵੇਗੀ।
ਦੇਖੋ, ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੀ ਸਰਕਾਰ ਆ ਤੇ ਲੋਕਾਂ ਨੇ ਬਹੁਤ ਵੱਡੇ ਸੁਪਨੇ ਲੈ ਕੇ ਬਣਾਈ ਆ ਤੇ ਹਰ ਸੁਪਨਾ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਲੋਕਾਂ ਦਾ ਪੂਰਾ ਕਰ ਰਹੀ ਹੈ। ਔਰ ਇਹ ਜਿਹੜੀ ਅੱਜ ਪੰਜਵੀਂ ਬੱਸ ਜਾ ਰਹੀ ਹੈ ਤੀਰਥ ਯਾਤਰਾ ਦੇ ਉੱਤੇ, ਇਹ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਤੀਰਥ ਯਾਤਰਾ ਯੋਜਨਾ ਸ਼ੁਰੂ ਕੀਤੀ ਆ, ਉਹਦੇ ਤਹਿਤ ਜਾ ਰਹੇ ਨੇ। ਔਰ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਹ ਯੋਜਨਾ ਬਣਾ ਕੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੈ ਤੇ ਆਪਣੇ ਧਰਮ ਦੇ ਨਾਲ ਜੋੜਿਆ।
ਜੀ, ਕੱਲਾ ਹੁਣ ਜਿਹੜਾ ਹਜ਼ੂਰ ਸਾਹਿਬ ਦੇ ਬਹੁਤ ਸਾਰੇ ਲੋਕ ਕਹਿੰਦੇ ਵੀ ਹਜ਼ੂਰ ਸਾਹਿਬ ਦੀ ਇਹ ਵੀ ਨਾਲਾ ਪ੍ਰੋਗਰਾਮ ਵਿੱਚ ਹੈਗਾ, ਇਹਦੇ ਵਿੱਚ ਜਾਂ ਸਿਰਫ ਜਿਹੜੇ ਛੋਟੇ ਲੋਕਲ ਨੇ ਆਪਣੇ ਪੰਜਾਬ ਪੱਧਰ ਤੇ ਉੱਥੇ ਤੱਕ ਹੀ ਸੀਮਤ ਹੈ?
ਨਹੀਂ, ਇਹ ਪਹਿਲਾਂ ਦੇਖੋ ਟ੍ਰੇਨਾਂ ਲੈਣ ਦੀ ਕੋਸ਼ਿਸ਼ ਕੀਤੀ ਸੀ ਤੇ ਕਿਸੇ ਕਾਰਨਾਂ ਕਰਕੇ ਜਿਹੜੀਆਂ ਟ੍ਰੇਨਾਂ ਨੇ ਉਹ ਨਹੀਂ ਮਿਲ ਸਕੀਆਂ। ਹਜੂਰ ਸਾਹਿਬ ਦਾ ਵੀ ਪਲਾਨ ਆ, ਸ਼ਾਇਦ ਮੁੱਖ ਮੰਤਰੀ ਸੋਚ ਰਹੇ ਨੇ ਬਈ ਅਸੀਂ ਉਹਨਾਂ ਨੂੰ ਪਲੇਨ ਦੇ ਉੱਤੇ ਤੀਰਥ ਯਾਤਰਾ ਕਰਵਾਈਏ ਤੇ ਹਾਲ ਦੀ ਘੜੀ ਆ ਜਿਹੜੀ ਇਹ ਬੱਸਾਂ ਰਾਹੀਂ ਜਿਹੜੀ ਤੀਰਥ ਯਾਤਰਾ ਕਰਵਾਈ ਜਾ ਰਹੀ ਆ ਔਰ ਇਹ ਮੋਹਾਲੀ ਹਲਕੇ ਤੋਂ ਪੰਜਵੀਂ ਜਿਹੜੀ ਬੱਸ ਆ ਅੱਜ ਜਾ ਰਹੀ ਹੈ।
ਤੇ ਉੱਥੇ ਹੀ ਤੀਰਥ ਯਾਤਰਾ ਰਾਹੀਂ ਜਿਹੜੇ ਸ਼ਰਧਾਲੂ ਯਾਤਰਾ ਤੇ ਜਾ ਰਹੇ ਨੇ, ਉਹਨਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ।
ਜੀ, ਦਰਬਾਰ ਸਾਹਿਬ ਦਰਸ਼ਨ ਕਰਨ ਚੱਲੇ ਆ ਜੀ। ਫਰੀ ਸੇਵਾ ਜੀ, ਐਮਐਲਏ ਦਾ ਫਰੀ ਭੇਜ ਰਿਹਾ ਜੀ, ਕੋਈ ਪੈਸਾ ਨਹੀਂ ਜੀ। ਅੱਜ ਜਾਉਂਗੇ, ਕੱਲ੍ਹ ਆ ਜਾਊਂਗੇ ਜੀ। ਬਹੁਤ ਸੋਹਣੇ ਵਧੀਆ ਕੰਮ ਕਰਿਆ ਜੀ ਐਮਐਲਏ ਸਾਹਿਬ ਕੁਲਵੰਤ ਜੀ ਨੇ।
ਇੱਥੇ ਇਕੱਲਾ ਦਰਬਾਰ ਸਾਹਿਬ ਦਾ ਹੀ ਹੈ ਜਾਂ ਕਿਤੇ ਹੋਰ?
ਨਹੀਂ, ਦਰਬਾਰ ਸਾਹਿਬ ਹੈ ਜੀ। ਅੱਜ ਜਾਣਾ ਤੇ ਕੱਲ੍ਹ ਵਾਪਸ ਆ ਜਾਣਾ ਜੀ।
ਕਿੰਨੀ ਕੁ ਖੁਸ਼ੀ ਲੱਗਦੀ ਹੈ ਕਿਉਂਕਿ ਆਮ ਤੌਰ ਤੇ ਜਦੋਂ
ਦੇਖੋ, ਬੜੀ ਖੁਸ਼ੀ ਹੈ ਜੀ, ਕੋਈ ਪੈਸਾ ਨਹੀਂ ਲੱਗਣਾ, ਫਰੀ ਸੇਵਾ ਜੀ, ਇਸ ਤੋਂ ਉੱਪਰ ਹੋਰ ਕੀ ਹੋ ਸਕਦਾ ਜੀ।
ਮੇਰਾ ਨਾਮ ਸਾਗਰ ਸਿੰਘ ਹੈ, ਸਨ ਆਫ ਲੇਟ ਸ਼ਮਸ਼ੇਰ ਸਿੰਘ ਹੈ ਜੀ। ਤੇ ਆਪਣੇ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਦੇ ਆਫਿਸ 'ਚ ਖੜੇ ਇਸ ਟਾਈਮ ਝੋਲੇੜੇ ਤੋਂ ਆ ਕੇ, ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਪਿੰਡ ਪਿੰਡ ਦੇ ਵਿੱਚ ਯਾਤਰਾ ਫ੍ਰੀ ਕਰਾਉਣੇ ਵਾਸਤੇ ਬਹੁਤ ਅੱਛਾ ਮੁਹਿੰਮ ਚਲਾਇਆ ਹੈ। ਤੇ ਇਹਦੇ ਨਾਲ ਇਹ ਵੀ ਹੈ ਕਿ ਬਜ਼ੁਰਗ ਜਿਹੜੇ ਹੋਰ ਬੜੇ ਨਹੀਂ ਪੈਸੇ ਦੇ ਮਾਮਲੇ 'ਚ ਨਹੀਂ ਜਾ ਸਕਦੇ ਵਿਚਾਰੇ, ਘੱਟ ਬੱਚੇ, ਉਹ ਫਿਰ ਵੀ ਚਲੇ ਜਾਣਗੇ, ਉਹਨਾਂ ਨੂੰ ਫ੍ਰੀ ਕਾਸਟ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਉਮੀਦ ਰੱਖਦਾ ਕਿ ਸਰਕਾਰ ਅੱਗੇ ਤੋਂ ਅੱਗੇ ਹੋਰ ਤੇ ਅੱਛੇ ਅੱਛੇ ਉਪਰਾਲੇ।